ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤੁਹਾਨੂੰ ਵਿਖਾਉਣ ਲੱਗੇ ਆ ਜੀ ਆਹ ਪਾਲਕ। ਆਹ ਪਾਲਕ ਆਪਾਂ ਆਹ ਬੀਜੀ ਸੀਗੀ, ਐਂ ਹੋ ਗਈ ਵਧੀਆ। ਹੁਣ ਆਹ ਜਿਹੜੇ ਪੱਤੇ ਆ ਜੀ ਐਂ ਖਰਾਬ ਹੋ ਗਏ ਆ ਵੀ ਇਹ ਜਿਹੜੀ ਕੀੜੀ ਆ ਉਹ ਲੱਗ ਜਾਂਦੀ ਹੈ। ਇਹਦੇ ਕਰਕੇ ਹੁਣ ਆਪਾਂ ਇਹਨੂੰ ਸਪਰੇਅ ਕਰਨੀ ਆ ਜੀ ਦੂਜੀ ਕੱਚੀ ਲੱਸੀ ਦੀ। ਉਹਦੇ ਨਾਲ ਫਿਰ ਇਹਦੇ ਵੀ ਥੋੜ੍ਹਾ ਜਿਹਾ ਇਹਨੂੰ ਫਰਕ, ਬਹੁਤ ਜ਼ਿਆਦਾ ਫਰਕ ਪੈਂਦਾ, ਬਹੁਤ ਜ਼ਿਆਦਾ ਵਧੀਆ ਬਣ ਜਾਂਦੀ ਹੈ। ਅੱਗੇ ਕੀਤੀ ਸੀਗੀ, ਆਹ ਪੱਤੇ ਵਧੀਆ ਵਿੱਚ ਬਣ ਗਏ ਆ, ਵਿੱਚ ਵਿੱਚ ਥੋੜ੍ਹੇ ਜਿਹੇ ਹਜੇ ਵੀ ਖਰਾਬ ਆ, ਆ ਵਿੱਚ ਸੋਹਣੇ ਹੋ ਗਏ ਆ। ਆਹ ਜੇ ਤਾਂ ਹੁਣ ਦੂਜੀ ਕਰੀਏ ਤਾਂ ਛੇਤੀ ਹੋ ਜੇ, ਪਰ ਇਹ ਜਿਹੜਾ ਅਸੀਂ ਕਰਦੇ ਆ ਉਹਦੇ ਨਾਲ ਥੋੜ੍ਹੇ ਥੋੜ੍ਹੇ ਘੱਟ ਹੁੰਦੇ ਆ, ਜਾਣੀ ਕਿ ਛੇਤੀ ਨਹੀਂ ਹੁੰਦੇ, ਥੋੜ੍ਹਾ ਟਾਈਮ ਲੱਗ ਜਾਂਦਾ। ਹੁੰਦੇ ਬਹੁਤ ਵਧੀਆ ਇਹ ਤੇ ਜਾਣੀ ਕਿ ਵੀ ਬਿਨਾਂ ਆਪਾਂ ਰੇਹ ਸਪਰੇਅ ਤੋਂ ਤਾਂ ਫਿਰ ਇਵੇਂ ਹੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਆਹ ਆਪਣਾ ਹੋਇਆ ਪਿਆ ਜੀ ਸਾਗ, ਉੱਧਰ ਸਾਗ ਸੀਗਾ ਦੂਜਾ ਤੋਰਗੇ ਦਾ, ਉਹ ਫਿਰ ਆਪਾਂ ਤੋੜਤਾ। ਹੁਣ ਆਹ ਦੂਜਾ ਸਾਗ ਬੀਜਿਆ ਜੀ ਇਹ ਸਾਰਾ। ਇਹ ਦੂਜੀ ਸਰ੍ਹੋਂ ਆਪਣੀ ਗੋਭੀ ਸਰ੍ਹੋਂ, ਇਹ ਸਾਗ ਬਣ ਜਾਣਾ ਆਪਣਾ ਵਧੀਆ। ਉੱਥੇ ਸਫਾਈ ਕਰਦੇ ਹਾਂ, ਬਹੁਤ ਵਧੀਆ ਚੀਜ਼ ਆ ਜੀ। ਤੇ ਕੋਈ ਵੀ ਜੀ ਅਸੀਂ ਵੀਡੀਓ ਪਾਉਣੇ, ਕੰਮ ਦੀ ਗੱਲ ਹੁੰਦੀ ਆ, ਕੰਮ ਦੀ ਗੱਲ ਵਾਸਤੇ ਪਾਉਣੇ ਆ। ਲਾਇਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਜਿਹੜੇ ਨਵੇਂ ਆਏ ਆ ਫੋਲੋ ਵੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਆਪਾਂ ਕੰਮ ਦੀਆਂ ਗੱਲਾਂ ਕਰਨੀਆਂ, ਕੰਮ ਦੀ ਆਪਾਂ ਨੂੰ ਨਾਲ ਚਾਹਨਾ ਬਹੁਤ ਹੈ ਇਸ ਚੀਜ਼ ਦੀ ਵੀ ਕੋਈ ਵੀ ਸਬਜ਼ੀ ਆ, ਕੋਈ ਵੀ ਫਲ ਵਾਲਾ ਬੂਟਾ ਬਣਾਉਣੇ ਆਪਾਂ, ਦੇਖਿਆ ਕਰੋ, ਲਾਇਕ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ।